नकल रोकद चंजी माड़ी थां थो रोकद लोको मुफ़्त चेड चेड ਜਾਵਣ ਇੱਕ ਵਾਰ ਮਾਵਾ ਲੱਭਦੀਆਂ ਨਹੀਂ ਪੁੱਤਰ ਪਾਵੇਂ ਮਾਂ ਲੱਖ ਜਹਾਨ ਤੁਮੰਦੇ ਨੇ ਇਹ ਮਾਵਾ ਅੱਖਣ ਸਾਰੇ ਜੱਗ ਤੋਂ ਚੰਗੇ ਨੇ ਲੋਕੋਂ ਮੁਸਤ ਚੜੀਆਂ ਮਾਂ ਨੇਕ ਵਫਾਵਾ ਲਪਦੀਆਂ ਨਹੀਂ ਤੁਰ ਜਾਵਣ ਜਦੋਂ ਮਾਂ ਤੇ ਮੁੜ ਕੇ ਲਪਦੀਆਂ ਨਹੀਂ ਮਾਦਾ ਸ਼ੱਕ ਕਰ ਅੰਤ ਵਿੱਚ ਛੋੜਾ ਸਹਣਾ ਏ ਮਾਂ ਫੇਰਾਪੇ ਡਿਗਣਾ ਤੁਣਾ ਪਹਿਣਾ ਏ ਉਹ ਪੁੱਤ ਬismillah ਹਏ ਬismillah ਤੀਆਂ ਫੇਰ ਸਦਾਂ ਵਾ ਲੱਭਦੀਆਂ ਨਹੀਂ ਦੁਰਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨਹੀਂ ਮਾ